ਜਿਹੜਾ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਪੁਲਿਸ ਦਾ ਜਿਹੜਾ ਐਕਸ਼ਨ
ਨਜ਼ਰ ਆ ਰਹੇ ਨੇ ਔਰ ਇਹ ਬੁਲਡੋਜ਼ਰ ਜਿਹੜਾ ਹੈਗਾ ਚੱਲ ਰਿਹਾ ਜਿਹੜੀਆਂ
वो दफ्तर बना हुआ था किसानों ने, जिसमें बैठकर वो पूरी रणनीति तैयार करते थे।
The J C B can be seen raising the tent of the farmers here from the past one year. Farmers have been demanding the
Net ਬੰਦ ਹੋ ਗਿਆ ਜੀ, ਨੈਟ ਬੰਦ ਕਰਤਾ। ਛੱਡ ਦੇ, ਛੱਡ ਦੇ। ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਪੁਲਿਸ ਵੱਲੋਂ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਹੈ, ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪਹਿਲਾਂ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਸਾਰੇ ਕਿਸਾਨਾਂ ਨੂੰ ਹਦਾਇਤ ਕਰ ਦਿੱਤੀ ਗਈ ਸੀ ਕਿ ਅਸੀਂ ਕਿਸੇ ਨਾਲ ਵੀ ਕੋਈ ਧੱਕਾ ਮੁੱਕੀ ਨਹੀਂ ਕਰਨੀ ਚਾਹੁੰਦੇ, ਆਪਣੇ ਆਪ ਜੋ ਗੱਡੀਆਂ ਦੇ ਵਿੱਚ ਬੈਠ ਜਾਓ ਕਿਉਂਕਿ ਤੁਸੀਂ ਸਾਡੇ ਬਜ਼ੁਰਗ ਹੋ। ਇਹ ਸ਼ਬਦ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਕਹੇ ਗਏ ਸੀ। ਹੁਣ ਉਹਨਾਂ ਨੇ ਕਿਸਾਨਾਂ ਨੂੰ ਦਸ ਮਿੰਟ ਦਾ ਸਮਾਂ ਦਿੱਤਾ ਕਿ ਦਸ ਮਿੰਟਾਂ ਦੇ ਵਿੱਚ ਵਿੱਚ ਜੋ ਸਾਰੇ ਕਿਸਾਨ ਨੇ ਉਹ ਗੱਡੀਆਂ ਦੇ ਵਿੱਚ ਬੈਠ ਜਾਣ, ਅਸੀਂ ਕਿਸੇ ਨਾਲ ਕੋਈ ਵੀ ਜਿਹੜਾ ਜ਼ਬਰਦਸਤੀ ਧੱਕਾ ਨਹੀਂ ਕਰਨਾ ਚਾਹੁੰਦੇ। ਉਸ ਤੋਂ ਬਾਅਦ ਜੋ ਕਿਸਾਨ ਨੇ ਹੁਣ ਗੱਡੀਆਂ ਵਿੱਚ ਬੈਠਣਾ ਸ਼ੁਰੂ ਹੋ ਗਏ ਨੇ। ਦਸ ਮਿੰਟ ਦਾ ਸਮਾਂ ਦਿੱਤਾ ਗਿਆ ਸੀ ਪੁਲਿਸ ਵੱਲੋਂ। ਕਿਸਾਨਾਂ ਨੂੰ ਦਸ ਮਿੰਟ ਦਾ ਸਮਾਂ ਦਿੱਤਾ ਗਿਆ ਸੀ। ਹੁਣ ਕਿਸਾਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਸਮੇਂ ਤੋਂ ਬਾਅਦ ਜੋ ਹੁਣ ਕਿਸਾਨਾਂ ਦੀ ਗ੍ਰਿਫਤਾਰੀ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਕਿਸਾਨਾਂ ਦੀ ਗ੍ਰਿਫਤਾਰੀ ਸ਼ੁਰੂ ਕੀਤੀ ਹੈ। ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸਾਨੂੰ ਅੱਜ ਬਾਰਡਰ ਖਾਲੀ ਕਰਾਉਣ ਦੀਆਂ ਹਦਾਇਤਾਂ ਨੇ, ਹਰ ਕੀਮਤ ਤੇ ਬਾਰਡਰ ਸਾਡੇ ਵੱਲੋਂ ਖਾਲੀ ਕਰਾਇਆ ਜਾਣਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਦੀ ਗ੍ਰਿਫਤਾਰੀ ਸ਼ੁਰੂ ਹੋ ਗਈ ਹੈ। ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਖਦੇੜਨਾ ਸ਼ੁਰੂ ਕਰ ਦਿੱਤਾ ਪੁਲਿਸ ਵੱਲੋਂ। ਮਾਹੌਲ ਤਣਾਅਪੂਰਵਕ ਹੋਇਆ ਹੈ। ਕਿਸਾਨਾਂ ਦੀ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਬਜ਼ੁਰਗ ਕਿਸਾਨਾਂ ਨੂੰ ਵੀ ਘਸੀਟ ਕੇ ਗੱਡੀਆਂ ਵਿੱਚ ਬਿਠਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਸਮਾਂ ਦਿੱਤਾ ਗਿਆ ਸੀ ਕਿਸਾਨਾਂ ਨੂੰ ਕਿ ਸਮਾਂ ਰਹਿੰਦੇ ਆਪਣਾ ਆਪ ਗੱਡੀਆਂ ਵਿੱਚ ਬੈਠ ਜਾਓ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਹੁਣ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿਸਾਨਾਂ ਦੀਆਂ। ਕਿਸਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਗੱਡੀਆਂ ਵਿੱਚ ਲਿਜਾਇਆ ਜਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨਾਂ ਵੱਲ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪੁਲਿਸ ਵੱਲੋਂ ਸਮਾਂ ਦਿੱਤਾ ਗਿਆ ਸੀ ਕਿਸਾਨਾਂ ਨੂੰ ਆਪਣੀ ਗ੍ਰਿਫਤਾਰੀਆਂ ਦੇਣ ਦਾ। ਕਿਸਾਨਾਂ ਨੂੰ ਖਨੌਰੀ ਬਾਰਡਰ ਤੋਂ ਖਦੇੜਿਆ ਜਾ ਰਿਹਾ। ਪੁਲਿਸ ਮੋਰਚੇ ਵੱਲ ਵਧਦੀ ਹੋਈ, ਪੁਲਿਸ ਅੱਗੇ ਵੱਧ ਚੁੱਕੀ ਹੈ। ਪੁਲਿਸ ਅੱਗੇ ਵੱਧ ਪੁਲਿਸ ਸਟੇਜ ਵੱਲ ਵੱਧ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਖਨੌਰੀ ਮੋਰਚੇ ਦੀਆਂ, ਜਿੱਥੇ ਪੁਲਿਸ ਸਟੇਜ ਵੱਲ ਜਾਂਦੀ ਹੋਈ। ਪੁਲਿਸ ਵੱਲੋਂ ਸਟੇਜ ਨੂੰ ਖਾਲੀ ਕਰਵਾਉਣ ਦੇ ਲਈ ਕਿਹਾ ਗਿਆ ਸੀ, ਸਾਰਾ ਰਸਤਾ ਖਾਲੀ ਕਰਵਾਇਆ ਜਾ ਰਿਹਾ ਹੈ। ਗੱਡੀ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਸੀ, ਉਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਖਨੌਰੀ ਬਾਰਡਰ ਉੱਤੇ ਮਾਹੌਲ ਪੂਰਾ ਤਣਾਅਪੂਰਵਕ ਹੈ। ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਟਰਾਲੀਆਂ ਦੀ ਛਾਣਬੀਨ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਗਿਣਤੀ ਘੱਟ ਸੀ, ਪੁਲਿਸ ਦੀ ਗਿਣਤੀ ਜ਼ਿਆਦਾ। ਪੁਲਿਸ ਮੋਰਚੇ ਵੱਲ ਵੱਧ ਚੁੱਕੀ ਹੈ, ਸਟੇਜ ਵੱਲ ਪੁਲਿਸ ਜਾ ਰਹੀ ਹੈ। ਪੁਲਿਸ ਵੱਲੋਂ ਕਿਸਾਨਾਂ ਨੂੰ ਸਮਾਂ ਦਿੱਤਾ ਗਿਆ ਸੀ ਕਿ ਦਸ ਮਿੰਟ ਦਾ ਸਮਾਂ ਹੈ, ਤੁਸੀਂ ਏਰੀਆ ਖਾਲੀ ਕਰ ਦੇਵੋ, ਕਿਸੇ ਨਾਲ ਕੋਈ ਵੀ ਧੱਕਾ ਮੁੱਕੀ ਨਹੀਂ ਕੀਤੀ ਜਾਏਗੀ।
ਮੈਂ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਇੱਥੇ ਲੱਗਿਆ ਹੋਇਆ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੰਡਰ ਸੈਕਸ਼ਨ ਇੱਕ ਸੌ ਅਠਤਾਲੀ ਜੋ ਤੁਹਾਡੀ ਗੈਦਰਿੰਗ ਹੈਗੀ ਹੈ, ਇਹ ਅਨਲਾਫੁਲ ਹੈਗੀ ਆ,
ਗੈਰ ਕਾਨੂੰਨੀ ਆ।
ਜੋ ਵੀ ਤੁਹਾਡੀ ਗੈਦਰਿੰਗ ਹੈ ਤੇ ਉਹ ਇਕੱਠੇ ਤੁਸੀਂ ਹੋਏ ਹੋਏ ਹੋ। ਸਰਕਾਰ ਦਾ ਹੁਕਮ ਹੈ ਕਿ ਅੱਜ ਇਹ ਬਾਰਡਰ ਖੁਲਾਉਣਾ, ਤਾਂ ਤੁਹਾਡੀ ਜਿਹੜੀ ਗੈਦਰਿੰਗ ਹੈ, ਜੋ ਇਕੱਠ ਹੈਗਾ, ਇਹ ਗੈਰ ਕਾਨੂੰਨੀ ਹੈਗਾ। ਠੀਕ ਹੈ ਜੀ? ਇਹਨੂੰ ਗੈਰ ਕਾਨੂੰਨੀ ਡਿਕਲੇਅਰ ਕਰਦੇ ਆ, ਘੋਸ਼ਿਤ ਕਰਦੇ ਆ। ਤੁਹਾਨੂੰ ਅਸੀਂ ਦਸ ਮਿੰਟ ਦਾ ਮੌਕਾ ਦਿੰਨੇ ਆ। ਦਸ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਬਾਇੱਜ਼ਤ ਬੱਸਾਂ ਦੇ ਵਿੱਚ ਆਪਦੇ ਆਪ ਬਹਿ ਜਾਓ। ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ, ਕਿਸੇ ਨਾਲ ਕੋਈ ਗਾਲ ਨਹੀਂ ਕੱਢਣੀ, ਕਿਸੇ ਨਾਲ ਕੋਈ ਮਾਰ ਕੁੱਟ ਨਹੀਂ ਹੋਣੀ। ਇਸ ਤੋਂ ਬਾਅਦ ਫਿਰ ਮਾਈਲਡ ਫੋਰਸ ਜਿਹੜੀ ਹੈਗਾ ਯੂਜ਼ ਕੀਤੀ ਜਾਊ।
Sir, Hindi में, सर, हिंदी में, हिंदी में।
देखो, जो ये कार्रवाई हुई है, टोटल अंडर the law जो है वो ये कार्रवाई की गई है। ये धरना जो था यहाँ पे, वो अनलॉफुल था। प्रॉपर प्रोसीजर अनाउंसमेंट्स करके, प्रॉपर प्रोसीजर फॉलो करके हमने जो किसान भाई हैं उनको रिक्वेस्ट की है कि आप जो है इसको ख़त्म करें, ये अनलॉफुल है। तो उन्होंने हमारी बात मान भी ली और उन्होंने अपने आप जो है वो वहाँ से अपने आप को रिमूव कर लिया। और जहाँ कई ट्रॉलीज भी खड़ी हैं, कई जहाँ पर उन्होंने इलीगल जो है कंस्ट्रक्शन की है, जो कोई इन्होंने बना रखे हैं यहाँ पर शेड वगैरह, तो उन सभी को हम जो है उनको रिमूव करेंगे और इन ट्रॉलीज को भी जो है हम ट्रैक्टर्स के इंतजाम कर, कर लिया हुआ है, तो इन ट्रॉलीज को भी हम यहाँ से रिमूव करके और ये दोनों साइड जो जी टी रोड की, इनको क्लियर कर देंगे और एक दो घंटे।
सर, कितने लोगों को डिटेन इस टाइम किया है और किस तरह से अरेंजमेंट किए गए? जैसे आपने बताया कि ट्रैक्टर ट्रॉलीज को जो है यहाँ से हटाया जा रहा है।
डिटेन, देखो, डिटेन नहीं हमने किया, हमने तो फोर्टी फिफ्टी जो है किसान थे यहाँ पे, वो अपने आप वॉलंटरली यहाँ से हमारे साथ आए हैं। उनमें से कईयों ने हमें कहा है कि हम अपने घर जाना चाहते हैं, उनको घर भेज देंगे। और जो कोई ऐसे हैं जो अपनी जो चाहते हैं भी हमारी गिरफ्तारी हो, उनको हम प्रोसीजर मुताबिक उनकी गिरफ्तारी डालेंगे। आगे जैसे जो भी कोर्ट होगी, जैसे भी होगा, जो उसकी बेल वगैरह होगी, that law will take it.
Sir, कितने टाइम में ये पूरा फ्री मूवमेंट
ਪੂਰਾ ਇਹ ਆਪਰੇਸ਼ਨ ਕਿੰਨੇ ਟਾਈਮ ਚੱਲੇਗਾ? ਖਾਲੀ ਕਿੰਨੇ ਟਾਈਮ ਚ ਹੋ ਜਾਏਗਾ?
ਦੇਖੋ ਜੀ, ਇਹਦੇ 'ਚ ਜ਼ਿਆਦਾ ਟਾਈਮ ਨਹੀਂ ਅਸੀਂ, ਸਾਡੇ ਕੋਲ ਸਾਰਾ ਇੰਤਜ਼ਾਮ ਅਸੀਂ ਕੀਤਾ ਹੋਇਆ। ਸੋ ਸਾਡਾ ਜਿਹੜਾ ਸਾਨੂੰ ਲੱਗਦਾ ਕਿ ਟੈਂਟੇਟਿਵਲੀ ਦੋ ਕੁ ਘੰਟੇ 'ਚ ਅਸੀਂ ਇਹਨੂੰ ਖਾਲੀ ਕਰ ਪਾਵਾਂਗੇ ਔਰ ਜੋ ਬਾਕੀ ਦਾ ਕੁਝ ਮਲਬਾ ਮੁਲਬਾ ਹੋਊਗਾ, ਉਹਨੂੰ ਇੱਧਰ ਉੱਧਰ ਤੁਹਾਨੂੰ ਪਤਾ ਸ਼ਿਫਟ ਕਰਨ ਤੇ ਥੋੜਾ ਟਾਈਮ ਲੱਗਦਾ, ਬਟ ਇਹਨੂੰ ਅਸੀਂ ਕਲੀਅਰ ਕਰ ਦਾਂਗੇ ਇੱਕ ਦੋ ਘੰਟਿਆਂ ਦੇ ਵਿੱਚ।
ਸਰ, ਟ੍ਰੈਫਿਕ ਫ੍ਰੀ ਮੂਵਮੈਂਟ ਕਬ ਤੱਕ ਸਟਾਰਟ ਹੋ ਜਾਏਗੀ?
That depends upon ਵੀ ਹਰਿਆਣਾ ਕਦੋਂ ਖੋਲਦਾ ਜੀ ਆਪਣਾ ਉਹ ਜਿਹੜੀ ਉਹਨਾਂ ਦੀ ਬੈਰੀਕੇਟਿੰਗ ਆ ਨਾ, ਜੇ ਅੱਜ ਰਿਮੂਵ ਕਰ ਦੇਣਗੇ, ਸਵੇਰੇ ਟ੍ਰੈਫਿਕ ਚੱਲ
ਸਰ, ਅੱਜ ਦਾ ਜਿਹੜਾ ਆਪਰੇਸ਼ਨ ਹੋਇਆ, ਲਾਅ ਐਂਡ ਆਰਡਰ ਨੂੰ ਖਾਸ ਤੌਰ ਤੇ ਦੇਖਦੇ ਹੋਏ ਪੁਲਿਸ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਆ ਉਹ ਕੀਤੇ ਗਏ? ਖਾਸ ਤੌਰ ਤੇ ਲਾਅ ਐਂਡ ਆਰਡਰ, ਕਿੰਨੀ ਪੁਲਿਸ
ਦੇਖੋ, ਲਾਅ ਐਂਡ ਆਰਡਰ ਤੇ ਜਿਹੜਾ ਹੈਗਾ ਵਾ ਇੰਤਜ਼ਾਮ ਅਸੀਂ ਪੁਖਤਾ ਕੀਤੇ ਹੋਏ ਆ। ਸੋ ਲਾਅ ਐਂਡ ਆਰਡਰ ਜਿਹੜਾ ਹੈਗਾ ਵਾ, ਉਹ ਸਾਡੀ ਮੇਨ ਜ਼ਿੰਮੇਵਾਰੀ ਆ ਔਰ ਕੀਪਿੰਗ ਇਨ ਵਿਊ ਕਾਫੀ ਯੂਨਿਟਸ ਦੀ ਸਾਰੀ ਸਾਡੀ ਫੋਰਸ ਮੋਬਿਲਾਈਜ਼ ਔਰ ਸਾਰੇ ਸੀਨੀਅਰ ਅਫਸਰ ਐਂਡ ਆਲ ਗਜ਼ਟਿਡ ਅਫਸਰ ਸਾਰੇ ਬਾਹਰ ਫੀਲਡ 'ਚ ਨੇ, ਆਪਣੇ ਆਪਣੇ ਇਲਾਕੇ ਨੂੰ ਡੋਮੀਨੇਟ ਕਰ ਰਹੇ ਆ ਔਰ ਇਹਨੂੰ ਅਸੀਂ ਅੱਗੇ ਵੀ ਇਸੇ ਤਰ੍ਹਾਂ
ਸਰ, ਇੱਥੇ ਕੋਈ ਫੋਰਸ ਵਗੈਰਾ ਵੀ ਲਗਾਈ ਜਾਏਗੀ ਕੁਝ ਦਿਨ ਵਾਸਤੇ?
ਜਿੱਥੇ ਰਿਕੁਆਇਰਡ ਹੋਊਗੀ ਲਾਵਾਂਗੇ।
ਠੀਕ।